ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ PTC news ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਭਾਵੇਂ ਕਿੰਨਾ ਵੀ ਸ਼ਾਤਰ ਕੋਈ ਵੀ ਮੁਲਜ਼ਮ ਹੈ ਅਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਭਾਵੇਂ ਲੱਖ ਸੋਚਦਾ ਹੋਵੇ ਕਿ ਮੈਂ ਬਚ ਜਾਵਾਂਗਾ, ਪਰ ਜਦੋਂ ਕਾਨੂੰਨੀ ਡੰਡਾ ਵੱਜਦਾ ਹੈ ਤਾਂ ਫਿਰ ਉਸ ਤੋਂ ਕੋਈ ਨਹੀਂ ਬਚ ਸਕਦਾ। ਅਜਿਹਾ ਹੀ ਮਾਮਲਾ ਮਾਨਸਾ ਤੋਂ ਸਾਹਮਣੇ ਆਇਆ, ਜਿੱਥੇ ਕਿ 2016 ਵਿੱਚ ਕਤਲ ਦਾ ਮਾਮਲਾ ਬਣਿਆ ਸੀ ਅਤੇ ਉਸ ਮਾਮਲੇ ਨੂੰ ਲੈ ਕੇ ਮਾਨਯੋਗ ਅਦਾਲਤ ਮਾਨਸਾ ਵਿੱਚ ਜਿਹੜੀ ਆ ਸੁਣਵਾਈ ਚੱਲ ਰਹੀ ਸੀ, ਤਾਂ 9 ਸਾਲ ਕਰੀਬ ਬੀਤਣ ਤੋਂ ਬਾਅਦ ਅੱਜ ਫੈਸਲੇ ਦੀ ਜਿਹੜੀ ਆ ਉਹ ਕੜੀ ਆਈ ਹੈ। ਫੈਸਲੇ ਦਾ ਉਹ ਸਮਾਂ ਆਇਆ ਜਦੋਂ ਪੀੜਤ ਜਿਸ ਸਮੇਂ ਨੂੰ ਜਿਹੜੇ ਆ ਉਡੀਕ ਰਹੇ ਸੀ। ਤਾਂ ਮਾਨਸਾ ਅਦਾਲਤ ਨੇ ਅੱਜ ਵੱਡਾ ਫੈਸਲਾ ਸੁਣਾਉਂਦੇ ਹੋਏ ਇੱਕ ਕਤਲ ਦੇ ਮਾਮਲੇ ਵਿੱਚ 10 ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਦੱਸ ਦਈਏ ਕਿ 2016 ਵਿੱਚ ਇੱਕ ਨੌਜਵਾਨ ਦਾ ਕਤਲ ਹੋਇਆ ਸੀ ਅਤੇ ਭਰੇ ਬਾਜ਼ਾਰ ਵਿੱਚ ਉਸ ਤੇ ਹਮਲਾ ਕੀਤਾ ਗਿਆ ਸੀ ਤੇ ਕੁੱਟ-ਕੁੱਟ ਕੇ ਉਸ ਨੂੰ ਇੰਨਾ ਕੁ ਜ਼ਖਮੀ ਕਰ ਦਿੱਤਾ ਗਿਆ ਸੀ ਕਿ ਉਸ ਨੂੰ ਮੌਕੇ ਤੇ ਹਸਪਤਾਲ ਲਿਜਾਇਆ ਗਿਆ ਅਤੇ ਕੁਝ ਦਿਨ ਜਦੋਂ ਉੱਥੇ ਹਸਪਤਾਲ 'ਚ ਉਸ ਦਾ ਇਲਾਜ ਚੱਲਿਆ ਤਾਂ ਉੱਥੇ ਉਸ ਨੇ ਦਮ ਤੋੜ ਦਿੱਤਾ ਅਤੇ ਉਸ ਦੀ ਮੌਤ ਹੋਈ। ਤਾਂ ਇਹ ਮਾਮਲਾ ਪੁਲਿਸ ਕੋਲ ਗਿਆ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਕੋਰਟ ਵਿੱਚ ਜਦੋਂ ਇਹ ਸਾਰਾ ਮਾਮਲਾ ਪਹੁੰਚ ਜਾਂਦਾ ਹੈ ਤਾਂ 9 ਸਾਲ ਬੀਤਣ ਤੋਂ ਬਾਅਦ ਅੱਜ ਫੈਸਲਾ ਜਿਹੜਾ ਅਦਾਲਤ ਨੇ ਸੁਣਾ ਦਿੱਤਾ ਹੈ ਤੇ 10 ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਅਤੇ 55-55 ਹਜ਼ਾਰ ਦਾ ਜੁਰਮਾਨਾ ਲਗਾਇਆ ਹੈ। ਮਾਨਸਾ ਦੇ ਜ਼ਿਲ੍ਹਾ ਅਦਾਲਤ ਵੱਲੋਂ ਇਹ ਵੱਡਾ ਫੈਸਲਾ ਸੁਣਾਇਆ ਗਿਆ। ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਹੀਰੇਵਾਲਾ ਦੇ ਅਤਰਦੀਪ ਸਿੰਘ ਪੁੱਤਰ ਹਾਕਮ ਸਿੰਘ ਨੂੰ 10 ਅਕਤੂਬਰ 2016 ਨੂੰ ਬਾਜ਼ਾਰ ਦੇ ਵਿੱਚ ਕੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਦੀ ਕਿ ਇਲਾਜ ਦੌਰਾਨ ਹਸਪਤਾਲ 'ਚ ਮੌਤ ਹੋ ਗਈ ਸੀ ਅਤੇ ਇਸੇ ਮਾਮਲੇ ਨੂੰ ਲੈ ਕੇ ਪਰਿਵਾਰ ਆ ਜਿਹੜਾ ਲੰਬੇ ਸਮੇਂ ਤੋਂ ਉਡੀਕ ਕਰ ਰਿਹਾ ਸੀ ਕਿ ਕਦੋਂ ਸਾਨੂੰ ਇਨਸਾਫ ਮਿਲੇਗਾ ਤੇ ਮਾਪਿਆਂ ਨੇ ਜਿਹੜਾ ਕੇਸ ਲੜਿਆ ਅਤੇ ਆਖਰਕਾਰ ਉਹ ਸਮਾਂ ਆਇਆ ਜਦੋਂ ਉਹਨਾਂ ਨੂੰ ਇਨਸਾਫ ਮਿਲਦਾ ਹੋਇਆ ਦਿਖਾਈ ਦਿੱਤਾ ਅਤੇ 10 ਲੋਕਾਂ ਨੂੰ, ਇੱਕ ਔਰਤ ਸਮੇਤ 10 ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਅਤੇ 55-55 ਹਜ਼ਾਰ ਦਾ ਜੁਰਮਾਨਾ ਲਗਾਇਆ ਗਿਆ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਮਾਨਸਾ ਸੈਸ਼ਨ ਅਦਾਲਤ ਵੱਲੋਂ ਜਿਹੜਾ ਕਿ ਵੱਡਾ ਫੈਸਲਾ ਸੁਣਾਇਆ ਗਿਆ ਅਤੇ 10 ਲੋਕਾਂ ਨੂੰ ਜਿਹੜੀ ਆ ਉਹ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਇਸ ਵਿੱਚ 55-55 ਹਜ਼ਾਰ ਦਾ ਵੀ ਦੋਸ਼ੀਆਂ ਨੂੰ ਜਿਹੜਾ ਉਹ ਜੁਰਮਾਨਾ ਲਗਾਇਆ ਗਿਆ। ਦੱਸ ਦਈਏ ਕਿ ਦੀਵਾਲੀ ਦੇ ਦਿਨ ਸਨ, ਇਸੇ ਦਰਮਿਆਨ ਅਤਰਦੀਪ ਸਿੰਘ ਆਪਣੇ ਪਿਤਾ ਨਾਲ ਮਠਿਆਈ ਦੀ ਦੁਕਾਨ ਤੇ ਸਮਾਨ ਖਰੀਦ ਰਿਹਾ ਸੀ ਤਾਂ ਉੱਥੇ ਕੁਝ ਲੋਕ ਆਉਂਦੇ ਆ ਅਤੇ ਉਸ ਤੇ ਜਿਹੜਾ ਹਮਲਾ ਬੋਲ ਦਿੰਦੇ ਆ ਤੇ ਇਸ ਹਮਲੇ ਵਿੱਚ ਨੌਜਵਾਨ ਅਤਰਦੀਪ ਸਿੰਘ ਇੰਨਾ ਕੁ ਜ਼ਖਮੀ ਹੋ ਜਾਂਦਾ ਕਿ ਉਸ ਨੂੰ ਮੌਕੇ ਤੇ ਹਸਪਤਾਲ ਲਿਜਾਇਆ ਜਾਂਦਾ ਤੇ ਕੁਝ ਦਿਨ ਹਸਪਤਾਲ ਵਿੱਚ ਇਲਾਜ ਦੌਰਾਨ ਉਸ ਦੀ ਜਿਹੜੀ ਆ ਕੁਝ ਦਿਨ ਕੱਟਣ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤੇ ਇਸੇ ਮਾਮਲੇ ਨੂੰ ਲੈ ਕੇ ਪਰਿਵਾਰ ਹੈ ਜਿਹੜਾ ਇਨਸਾਫ ਦੇ ਲਈ ਕੋਰਟ ਜਿਹੜਾ ਜਾਂਦਾ ਹੈ ਤੇ ਕੋਰਟ ਵੱਲੋਂ ਅੱਜ ਇਨਸਾਫ ਹੈ ਕਿਤੇ ਨਾ ਕਿਤੇ ਉਹ ਪਰਿਵਾਰ ਨੂੰ ਮਿਲਿਆ ਅਤੇ ਅੱਜ ਜਿਹੜਾ 10 ਦੋਸ਼ੀਆਂ ਨੂੰ ਇੱਕ ਔਰਤ ਸਮੇਤ ਜਿਹੜੀ ਆ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤਾਂ ਇਸ ਸੰਬੰਧੀ ਵਕੀਲ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਐਡਵੋਕੇਟ ਨੇ ਕੀ ਜਾਣਕਾਰੀ ਦਿੱਤੀ ਹੈ, ਦੇਸ਼ ਬੰਧੂ ਸ਼ਰਮਾ ਐਡਵੋਕੇਟ ਵੱਲੋਂ ਜਾਣਕਾਰੀ ਕੀ ਦਿੱਤੀ ਗਈ ਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਮਾਮਲਾ ਜੀ 31 ਅਕਤੂਬਰ 2016 ਦਾ, ਦੀਵਾਲੀ ਵਾਲੇ ਦਿਨ ਦਾ। ਅੰਤਰਦੀਪ ਸਿੰਘ ਜਿਹਦੀ ਡੈਥ ਹੋਈ ਹੈਗੀ, ਉਹ ਤੇ ਉਸਦਾ ਫਾਦਰ ਹਾਕਮ ਸਿੰਘ ਦੋਨੋਂ ਜਣੇ ਪਿੰਡ ਦੇ ਵਿੱਚ ਦੁਕਾਨਾਂ ਲੱਗੀਆਂ ਸੀ ਮਠਿਆਈ ਦੀਆਂ, ਉੱਥੋਂ ਮਠਿਆਈ ਖਰੀਦ ਕੇ ਲੈ ਕੇ ਆ ਰਹੇ ਸੀ। ਤਾਂ ਇਹ ਸਾਰੇ ਦੋਸ਼ੀਆਂ ਨੇ ਉਹਨੂੰ ਤੇਜ਼ ਹਥਿਆਰਾਂ ਨਾਲ ਉਹਦਾ ਕਤਲ ਕੀਤਾ ਜੀ। ਇਹਦਾ ਕਾਰਨ ਇਹ ਸੀਗਾ ਵੀ ਇਹਦੇ ਗੁਆਂਢ ਦੇ ਵਿੱਚ ਕੋਈ ਔਰਤ ਸੀ ਜੇ ਕੋਈ ਜਿਹੜੀ ਕਿ ਇਲੀਗਲ ਕੰਮ ਕਰਦੀ ਸੀਗੀ, ਤੇ ਇਹ ਜਿਹੜੇ ਬਾਕੀ ਦੋਸ਼ੀ ਆ ਉੱਥੇ ਇਲੀਗਲ ਐਕਟੀਵਿਟੀ ਵਾਸਤੇ ਆਉਂਦੇ ਸੀ
ਜੀ।
ਜਿਸ ਕਰਕੇ ਇਹ ਇਸ ਗੱਲ ਤੋਂ ਖਾਰ ਖਾਂਦੇ ਸੀ ਤੇ ਉਹਨਾਂ ਨੇ ਦੀਵਾਲੀ ਵਾਲੇ ਦਿਨ ਇਹਦਾ ਮਰਡਰ ਕੀਤਾ ਜੀ। ਹੁਣ ਮਾਨਯੋਗ ਅਦਾਲਤ ਨੇ ਇਹਨਾਂ ਸਾਰਿਆਂ ਨੂੰ, 10 ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਇਨਕਲੂਡਿੰਗ ਉਹ ਲੇਡੀ, ਤੇ 55 55 ਹਜ਼ਾਰ ਰੁਪਏ ਜੁਰਮਾਨਾ ਕੀਤਾ।
ਸਰ, ਕਦੋਂ ਦੀ ਘਟਨਾ ਹੈ?
ਇਹ ਦੀਵਾਲੀ ਵਾਲੇ ਦਿਨ ਜੀ, 31 ਅਕਤੂਬਰ 2016।
16। ਉਦੋਂ ਤੋਂ ਹੁਣ ਤੱਕ ਜਿਹੜਾ ਇਹ ਕੇਸ ਚੱਲਿਆ?
ਹਾਂਜੀ, 9 ਸਾਲ ਇਹ ਕੇਸ ਚੱਲਿਆ ਜੀ।
ਇੰਨੇ ਸਾਲ ਜਿਹੜਾ ਕੇਸ ਚੱਲਿਆ।
ਦੇਖੋ, ਭਾਵੇਂ ਇਨਸਾਫ ਲੇਟ ਮਿਲਿਆਗਾ, ਬਟ ਫਿਰ ਵੀ ਅੱਜ ਵੀ ਲੋਕਾਂ ਨੂੰ ਅਦਾਲਤਾਂ ਤੇ ਭਰੋਸਾ
ਜੀ।
ਵੀ ਇਨਸਾਫ ਮਿਲੂ।
ਸਰ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ, ਕੀ ਕਹਿੰਦੇ ਨੇ ਜੀ?
ਉਹਨਾਂ ਨਾਲ ਮੇਰੀ ਗੱਲਬਾਤ ਹੋਈ ਹੈ ਜੀ, ਕੱਲ੍ਹ ਵੀ ਹੋਈ ਸੀ, ਅੱਜ ਵੀ ਉਹਨਾਂ ਦੇ ਫੋਨ ਲਗਾਤਾਰ ਆਈ ਜਾ ਰਹੇ ਹੈਗੇ। ਉਹ ਸਾਰੇ ਸੈਟੀਸਫਾਈ ਹੈਗੇ ਇਸ ਗੱਲ ਤੋਂ ਕਿ ਹਾਂ ਵੀ ਸਾਨੂੰ ਇਨਸਾਫ ਮਿਲੇ।